ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਜੀ। ਅਸੀਂ ਬਸ ਹੁਣ ਜਲੇਬੀ ਤਿਆਰ ਕਰਨ ਲੱਗੇ ਆ। ਸਾਡੀ ਚਾਹਣੀ ਬਣਦੀ ਪਈ ਆ ਤੇ ਮਲੇਸ਼ੀਆ ਤੋਂ ਕਾਰੀਗਰ ਆਏ ਆ ਤੇ ਪੂਰਾ ਜੋਰਾਂ ਤੇ ਕੰਮ ਚੱਲ ਰਿਹਾ। ਹੁਣ ਬਸ ਚਾਹਣੀ ਸਾਡੀ ਤਿਆਰ ਆ ਤੇ ਬਸ ਅਸੀਂ ਹੁਣ ਨਾ ਮੈਦਾ ਘੋਲਣਾ ਆ ਤੇ ਸਮਾਨ ਤਿਆਰ ਕਰਨਾ ਆ। ਬਿਲਕੁਲ ਤਿਆਰੀ ਹੋ ਰਹੀ ਆ। ਤੇ ਦੇਖੋ ਚਾਹਣੀ ਬਣ ਰਹੀ ਖੰਡ ਦੀ। ਚਾਹਣੀ ਤੋਂ ਬਾਅਦ ਚ ਫਿਰ ਅਸੀਂ ਇੱਥੇ ਥੋੜ੍ਹਾ ਜਿਹਾ ਰੰਗ ਘੱਟ ਪਾਉਣਾ ਵੀ ਥੋੜ੍ਹੀ ਮੈਲ ਜਿਹੜੀ ਆ ਖੰਡ ਦੀ ਬਾਹਰ ਆ ਜਾਊਗੀ ਤੇ ਉਹ ਚੱਕਦਾ ਪਾਣੀ ਨਾਲ ਤੇ ਖੰਡ ਦਾ ਜੀ ਚਾਹਣੀ ਸਾਫ਼ ਹੋ ਜਾਣੀ ਆ। ਤੇ ਉਸ ਤੋਂ ਬਾਅਦ 'ਚ ਅਸੀਂ ਮੈਦਾ ਘੋਲ ਕੇ ਫਿਰ ਤਿਆਰੀ ਕਰਨੀ ਆ। ਫਿਰ ਤਵੀ ਰੱਖਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਅਜੇ ਤਾਂ ਖੰਡ ਦੀ ਚਾਹਣੀ ਬਣ ਰਹੀ ਆ। ਤੇ ਗੁਰਦੁਆਰਾ ਸਾਹਿਬ ਬਾਬਾ ਹੰਦਾਲ ਜੀ ਦਾ ਸਥਾਨ ਆ ਭੋਰਾ ਸਾਹਿਬ, ਤਪੱਸਿਆ ਕੀਤੀ ਬਾਬਾ ਜੀ ਨੇ ਇੱਥੇ। ਤੇ ਸਾਡੇ ਪਿੰਡ ਨੂੰ ਕਾਫੀ ਕਾਫੀ ਸਾਡੇ ਆਸ਼ੀਰਵਾਦ ਬਾਬਾ ਜੀ ਦਾ ਪਿੰਡ ਦੇ। ਹੁਣ ਆਪਾਂ ਨਾ ਘੁੱਟ ਘੁੱਟ, ਹੁਣ ਆਪਾਂ ਚਾਹ ਪੀ ਕੇ ਨਾ, ਚਾਹ ਪੀ ਕੇ ਬਸ ਆਪਾਂ ਹੁਣ ਨਾ ਜਲੇਬੀਆਂ ਦੇ ਵੱਲ ਹੋ ਜਾਣਾ ਆ।
ਲੈ ਜੀ, ਪਾਓ ਪਾਓ ਚਾਹ।
ਪਾ ਪਾ ਚਾਹ ਪਾ, ਫੜਾ ਕਰ ਜੋ ਤੇਰਾ ਵੀਡੀਓ ਬਣਾ ਸਾਡੀ ਇਧਰ ਮਾੜੇ ਆ। ਤੇ ਚਾਹ ਨਾਲ ਹੋਣਾ, ਹੁਣ ਚਾਹ ਪੂਰੀ ਕੰਡੇਦਾਰ ਚਾਹ ਆ।
ਮੈਂ ਤਾਂ ਰੋਟੀ ਲੈਣ ਆਇਆ।
ਕਿਹਦੇ ਲਈ?
ਰਾਜੂ ਵਾਸਤੇ।
ਕੋਈ ਨਹੀਂ ਆਇਆ ਤਾਂ ਰਾਜੂ ਕਿਹੜਾ? ਰਾਜੂ ਕਿਹੜਾ? ਹਲਵਾਈ ਹੁਣ ਟੈਟ ਚਾਹ ਪੀ ਕੇ, ਕੰਡੇ ਦਾ ਚਾਹ ਹਨਾ, ਦੇਖੋ ਕਹਿੰਦਾ ਜਲੇਬੀਆਂ ਖਿੱਚ ਪਾਉਂਦੇ ਹੁਣ। ਤੇ
ਮਾਮਾ ਜਿੱਥੇ ਬੋਲੀ ਆ।
ਚਲੋ।
ਉਹ ਕੋਈ ਗੱਲ ਨਹੀਂ, ਆਟਾ ਕਰਨਾ ਉਪਰ ਨਾ।
ਚਲ ਚਾਹ ਮਿੰਟ ਮਾਰੀ ਆ, ਫਟ ਗਿਆ।
ਤੇ ਰਾਤ ਨੂੰ ਚਾਹ ਦੇਈਏ, ਹੁਣ ਜਾ ਚਾਹ ਵਾਲੀ ਆ।
ਲਓ ਜੀ ਚਾਹ, ਜਿੱਥੇ ਚਾਹ ਕਹਿੰਦੇ ਉੱਥੇ ਰਾਹ।
ਕੰਡੇ ਦਾ ਚਾਹ ਲੱਗੇ ਪੀਣ, ਪੀ ਕੇ ਇੱਧਰ ਆ ਜਾ ਹੁਣ ਬਣਾ। ਤੇ ਬਸ ਹੁਣ ਨਾ ਜਲੇਬੀਆਂ ਕੱਢਣੀਆਂ ਆਪਾਂ ਅੰਦਰ ਅੰਦਰ ਬਣਾਈ। ਇੱਕ ਮਿੰਟ ਮਾੜੇ ਬੰਦ ਕਰ। ਇੱਧਰ ਦੇ ਤੁਹਾਨੂੰ ਦਿਖਾਉਂਦੇ ਆ ਚਾਹਣੀ ਕਿੱਧਰ।
ਠਹਿਰ ਠਹਿਰ।
ਇੱਧਰ ਆ। ਦੇਖੋ ਜੀ, ਆਪਾਂ ਰੰਗ ਕਈ ਤੇ ਇੱਧਰ ਮੇਰਾ ਨੂੰ ਕਰ, ਉੱਥੇ ਦੂਰ ਖੜਾ ਹੋ। ਕਈ ਤੇ ਕਾਰੀਗਰ ਰੰਗ ਜਿਹੜਾ ਨਾ ਉਹ ਪਾਉਂਦੇ ਆ ਮੈਦੇ 'ਚ, ਆਪਾਂ ਚਾਹਣੀ 'ਚ ਪਾਤਾ ਰੰਗ, ਚਾਹੇ ਰੰਗ ਪਾਤਾ। ਬਸ ਹੁਣ ਜਲੇਬੀਆਂ ਚਿੱਟੀਆਂ ਚਾਹਣੀਆਂ ਪੈਣੀਆਂ ਤੇ ਗੁਲਾਬੀ ਹੋ ਨਿਕਲਣੀਆਂ, ਲਾਲ ਹੋ ਕੇ, ਸੰਤਰੀ ਹੋ ਕੇ। ਬਸ ਹੁਣ ਤਿਆਰੀ ਆ, ਬਾਕੀ ਤੁਹਾਨੂੰ ਬਾਅਦ 'ਚ ਦਿਖਾਉਂਦੇ ਆ।
ਹਾਂਜੀ, ਇੱਥੇ ਥੋੜ੍ਹੀ ਆਵਾਜ਼ ਵਿੱਚ ਮਤਲਬ ਜ਼ਿਆਦਾ ਆਉਂਦੀ ਸੀਗੀ, ਤਾਂ ਫਿਰ ਰਿਕਾਰਡਿੰਗ ਲਾਉਣੀ ਪਈ। ਦੇਖੋ ਜੀ, ਇਹ ਵੀਡੀਓ ਹੈਗੀ ਹੈ 11 ਤਰੀਕ, ਯਾਨੀ ਦੁਪਹਿਰ ਦੀ, ਸ਼ਾਮ ਦੀ ਹੈ ਨਾ, ਕਿਉਂ ਰਾਤ ਦਾ ਲੰਗਰ ਆ ਅਤੇ ਫਿਰ ਟਾਈਮ ਡਾਕਟਰ ਸਾਹਿਬ ਲੱਗ ਗਏ ਸੀਗੇ ਅਤੇ ਨਾਲ ਸਾਡੇ ਮਲੇਸ਼ੀਆ ਤੋਂ Friend ਆ ਡਾਕਟਰ ਸਾਹਿਬ ਦੇ ਅਤੇ ਰਲ ਮਿਲ ਕੇ ਚਲੋ ਸੇਵਾ ਕੀਤੀ ਹੈ ਅਤੇ ਮੈਂ ਕਹਿੰਦੀ ਵਾਹਿਗੁਰੂ ਹਰ ਸਾਲ ਇਹਨਾਂ ਨੂੰ ਇੱਦਾਂ ਹੀ ਸੇਵਾ ਦੇਵੇ ਅਤੇ ਇਹ ਵੀ ਸੇਵਾ ਬਹੁਤ ਭਾਗਾਂ ਨਾਲ ਮਿਲਦੀ ਆ ਅਤੇ ਬੜੇ ਕਰਮਾਂ ਨਾਲ ਸੇਵਾ ਮਿਲਦੀ ਆ ਸੰਗਤ ਦੀ। ਦੇਖੋ ਜੀ, ਮੀਡੀਅਮ ਸਾਈਜ਼ ਜਲੇਬੀ ਦਾ ਅਤੇ ਨਾ ਜਲੇਬੀ ਵੱਡੀ ਅਤੇ ਨਾ ਛੋਟੀ ਅਤੇ ਇੱਕਦਮ ਪੋਲੀ ਜਿਹੀ ਜਲੇਬੀ ਅਤੇ ਬਹੁਤ ਵਧੀਆ ਅਤੇ ਕਾਰੀਗਰ ਆ। ਉੱਧਰ ਮਲੇਸ਼ੀਆ 'ਚ ਵੀ ਇਹਨਾਂ ਦਾ ਇਹੀ ਕੰਮ ਆ, ਮਤਲਬ ਹੋਟਲ ਪਾਇਆ ਅਤੇ ਜਲੇਬੀਆਂ ਲੱਡੂ ਬਹੁਤ ਵਧੀਆ ਆ ਅਤੇ ਦੋਨੇ ਹਸਬੈਂਡ ਵਾਈਫ ਮਲੇਸ਼ੀਆ ਆਪਣਾ ਮਤਲਬ ਇਹ ਹੋਟਲ ਉੱਧਰ ਚਲਾਉਂਦੇ ਆ ਅਤੇ ਵਧੀਆ ਕੰਮ ਕਰਦੇ ਆ ਅਤੇ ਦੋਨੇ ਬਹੁਤ ਹਸਬੈਂਡ ਵਾਈਫ ਬਹੁਤ ਨਾਈਸ ਆ ਅਤੇ ਜਿੰਨਾ ਝੂਠ ਬੋਲੋ ਉਨਾ ਨਾਈਸ ਆ ਅਤੇ ਬਹੁਤ ਵਧੀਆ। ਵਾਹਿਗੁਰੂ ਨੂੰ ਤੰਦਰੁਸਤੀ ਰੱਖੇ। ਬਸ ਇੱਦਾਂ ਹੀ ਆਪਣੀ ਮਿਹਨਤ ਕਰਨ ਦਾ ਬਲ ਬਖਸ਼ਣ ਵਾਹਿਗੁਰੂ ਨਾ ਅਤੇ ਹਰ ਸਾਲ ਪੱਕਾ ਪ੍ਰੋਗਰਾਮ ਹੋ ਜਾਵੇ, ਮੈਂ ਤਾਂ ਕਹਿੰਦੀ ਹਾਂ। ਅਤੇ ਕੁਝ ਇਹ ਪ੍ਰੋਗਰਾਮ ਹੈਗਾ ਆ 12 ਤਰੀਕ ਦਾ, ਜਾਣੀ ਕੱਲ੍ਹ ਜਿਹੜਾ 11 ਸੀਗਾ ਉਹ ਸਾਡਾ ਸਾਂਝਾ ਹੀ ਸੀਗਾ ਅਤੇ ਅੱਜ ਗੁਰਦੁਆਰਾ ਸਾਹਿਬ ਵੱਲੋਂ ਅਤੇ ਫਿਰ ਉਹਨਾਂ ਨੇ ਕਿਹਾ ਵੀ ਜਲੇਬੀਆਂ ਕੱਢ ਕੇ ਦੇਵੋ ਅਤੇ ਹੁਣ ਡਾਕਟਰ ਸਾਹਿਬ ਦੇ ਹਲਵਾਈ ਲੱਗੇ ਆ ਜਲੇਬੀਆਂ ਕੱਢਣ। ਅਤੇ ਅੱਜ ਹੈਗਾ ਕਲਰ, ਕੱਲ੍ਹ ਸੀਗਾ ਰੈੱਡ ਅਤੇ ਅੱਜ ਥੋੜ੍ਹਾ ਫਿੱਕਾ ਆ ਉਹਦੇ ਨਾਲੋਂ ਹੈ ਨਾ। ਅਤੇ ਆਹ ਸੇਵਾ ਹੁੰਦੀ ਰਹੀ ਗੁਰਦੁਆਰਾ ਸਾਹਿਬ ਵੱਲੋਂ ਅਤੇ ਜਲੇਬੀਆਂ ਹੁਣ ਕੱਢ ਹੁੰਦੀਆਂ ਅਤੇ 2, 2:30, 3 ਵਜੇ ਤੋਂ ਸ਼ੁਰੂ ਹੋ ਗਏ ਸੀਗੇ ਅਤੇ ਕਾਫੀ ਟਾਈਮ ਜਿੱਦਾਂ ਕਹਿ ਲਓ 7, 8, 8:30 ਤੱਕ ਟਾਈਮ ਹੋ ਗਿਆ ਸੀਗਾ। ਤੁਹਾਨੂੰ ਪਤਾ ਦੂਜੇ ਦਿਨ ਜ਼ਿਆਦਾ ਮਤਲਬ ਸੰਗਤ ਹੁੰਦੀ ਹੈ, ਬਾਹਰਲਾ ਗੁਰਦੁਆਰਾ ਸਾਹਿਬ ਤੋਂ ਵੀ ਸੰਗਤ ਆ ਜਾਂਦੀ ਆ ਅਤੇ ਵੈਸੇ ਉੱਧਰ ਵੀ ਅਖੰਡ ਪਾਠ ਸਾਹਿਬ ਰੱਖੇ ਹੋਏ ਆ ਅਤੇ ਦਿੱਲੀਓਂ ਸੰਗਤ ਆਉਂਦੀ ਆ।
ਤੂੰ ਵੀ ਕਬੱਡੀ ਖੇਡਣੀ ਆ?
ਕਬੱਡੀ ਵੀ ਦੇ
ਇਹ ਕੌਣ ਆ? ਇਹ ਕੌਣ ਆ?
ਚਾਚਾ।
ਹਲਵਾਈ ਆ। ਪਿਛਾਂ ਮਾਮਾ।
ਬਾਹਰਲੇ ਪਿੰਡ ਵਾਲਿਆਂ ਨੇ ਆਉਣਾ।
ਓਏ ਓਏ।
ਕਹਿੰਦੇ ਲਾਲੀ ਮੁੰਡੇ ਆ ਦੇਖ ਲੈ ਸਾਡੇ ਨਾਲ। ਬਾਹਰ।
ਆਇਆ ਜੀ ਉੱਤੇ, ਮੈਂ ਤੇਰੇ ਨਾਲ ਆਵਾਂਗੀ।
ਉੱਥੇ ਲਾਓਗੇ?
ਆਇਆ ਤੂੰ ਉੱਤੇ।
ਹਾਂ, ਵੀਡੀਓ ਬਣਾ ਦੇ।
ਇੱਕ ਦੀ ਕੀ ਹੋਇਆ?
ਬਣਾਈ 5 ਮਿੰਟ ਦੋ
ਮੈਂ ਕਿਹਾ ਇੰਨੀ ਕਲੀਅਰ ਫੋਟੋ।
2-2 ਮਿੰਟ ਦੀਆਂ ਦੋ ਬਣਾਈ।
ਕੀ ਹੋਇਆ?
ਬਹੁਤ ਵਧੀਆ। ਉਧਰ ਵੀ ਦੇਖ, ਉਧਰ ਵੀ ਦਿਖਾ।
ਨਹੀਂ ਨਹੀਂ।
ਹਾਂਜੀ, ਅੱਜ ਆਪਾਂ ਜਲੇਬੀ ਦਾ ਰੰਗ ਚੇਂਜ ਕਰ ਦਿੱਤਾ ਆ। ਕੱਲ ਸੀਗਾ ਰੰਗ ਸੰਤਰੀ ਰੰਗ, ਅੱਜ ਆਪਾਂ ਕਰਤਾ ਚੇਂਜ ਕੇਸਰੀ। ਤੇ ਇਸ ਕਰਕੇ ਤੁਸੀਂ ਦੱਸਣਾ ਕਮੈਂਟ ਕਰਕੇ ਤੁਹਾਨੂੰ ਰੰਗ ਕਿਹੋ ਜਿਹਾ ਲੱਗਾ ਹੈ। ਦੇਸੀ ਘੀ ਦੀ ਜਲੇਬੀ ਆ। ਆਵਾਜ਼ ਬਾਅਦ ਚ ਲਾ ਦੀ, ਬੰਦ ਕਰਕੇ।
ਜਲੇਬੀ ਦੇਸੀ ਘੀ 'ਚ ਬਣ ਰਹੀ ਆ ਜੀ। ਇਹ ਜਲੇਬੀ ਬਾਹਰ ਚੱਲਦੀ ਬਾਹਰਲੇ ਮੁਲਕਾਂ 'ਚ, ਇਹਨੂੰ ਮਿੰਨੀ ਜਲੇਬੀ ਕਹਿੰਦੇ ਆ। ਇੱਕ ਇੱਕ ਪੀਸ ਆਊਗਾ ਸੰਗਤ ਨੂੰ, ਦੁਬਾਰਾ ਮੰਗ ਲਏ ਤਾਂ ਜ਼ਰੂਰ ਮਿਲੂਗਾ। ਚਾਹਣੀ ਸਹੀ ਆ ਜੀ। ਆ ਚਾਹਣੀ ਸਹੀ ਬਿਲਕੁਲ। ਥੋੜਾ ਚੀਲਾ ਛੋਟਾ ਨਾ, ਡੁੱਬਦੀ ਵਧੀਆ ਆਪ ਡੁੱਬ ਜਾਂਦੀ ਹੈ।
ਕਿੱਦਾਂ ਦੀ ਆ? ਜੰਮਦੀ ਆ ਕਿੱਦਾਂ? ਚਾਹਣੀ ਰਹਿੰਦੀ ਆ?
ਬਿਲਕੁਲ ਜੰਮਦੀ ਜਲੇਬੀ।
ਚਾਹਣੀ ਦੀ ਚਿਪ ਚਿਪ ਤਾਂ ਨਹੀਂ ਕਰਦੀ?
ਨਾ, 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 ਉਹ ਨਹੀਂ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ। ਅੱਜ ਦਿਨ ਹੈਗਾ ਜੀ 12 ਅਪ੍ਰੈਲ ਤੇ ਕੱਲ੍ਹ ਦੀ ਸੇਵਾ ਚੱਲਦੀ ਆ ਰਹੀ ਆ 11 ਤੋਂ। ਤੇ ਆ ਦੇਖੋ ਨਿਸ਼ਾਨ ਸਾਹਿਬ ਦੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ ਤੇ ਕਿੰਨੀ ਵਧੀਆ ਆ, ਫੁੱਲਾਂ ਨਾਲ ਸਜਾਇਆ ਮਹਾਰਾਜ ਨੂੰ, ਹਨਾ। ਤੇ ਆ ਦੇਖੋ ਉੱਪਰ ਤੱਕ ਅੱਜ ਇਹ ਡੈਕੋਰੇਸ਼ਨ ਕੀਤੀ ਆ ਤੇ ਕੱਲ੍ਹ ਦਿਨ ਵਿਸਾਖੀ ਦਾ, ਕੱਲ੍ਹ ਵਿਸਾਖੀ ਦਾ ਦਿਨ ਤੇ ਅੱਜ ਤੋਂ ਤਿਆਰੀਆਂ ਸ਼ੁਰੂ ਆ ਜੀ। ਤੇ ਉਹ ਦੇਖੋ ਜੀ ਦੁਕਾਨਾਂ ਵੀ ਲੱਗੀਆਂ ਹੋਈਆਂ ਆ ਖਿਡੌਣਿਆਂ ਦੀ ਬੱਚਿਆਂ ਦੀਆਂ, ਹਨਾ। ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਕੈਮਰਾ ਮੈਂ। ਤੇ ਉਹ ਦੇਖੋ ਜੀ ਬਾਬਾ ਹੰਦਾਲ ਦੀ ਕਿੰਨੀ ਕਿਰਪਾ ਵਾਹਿਗੁਰੂ ਦੀ, ਹਨਾ। ਤੇ ਕਿੰਨਾ ਸੋਹਣਾ ਲੱਗਦਾ ਆ। ਤੇ ਦਿਨੇ ਵੀਡੀਓ ਵਧੀਆ ਆਉਂਦੀ ਹੈ, ਰਾਤ ਨੂੰ ਬਿਲਕੁਲ ਵਧੀਆ ਨਹੀਂ ਆਉਂਦੀ ਹੈਗੀ ਵੀਡੀਓ। ਤੇ ਆ ਦੇਖੋ ਕਿੰਨੀ ਸੋਹਣੀ ਚਾਨਣੀਆਂ ਲਾਈਆਂ ਹੋਈਆਂ ਤੇ ਕਿੰਨਾ ਵਧੀਆ ਆ। ਤੇ ਉਹ ਦੇਖੋ ਸਰੋਵਰ।
ਤੱਕ ਤੁਸੀਂ ਪਿਛਲੇ ਵਲੋਗ 'ਚ ਦੇਖਿਆ ਹੋਊਗਾ ਵਿਸਾਖੀ ਦਾ ਮੇਲਾ, ਤੇ ਪਿਛਲੇ ਸਾਲ ਨਾਲੋਂ ਬਹੁਤ ਕੁਝ ਚੇਂਜ ਹੋਇਆ ਐਤਕੀ। ਤੇ ਵਾਹਿਗੁਰੂ ਇੱਦਾਂ ਹੀ ਬਸ ਕਿਰਪਾ ਕਰਦੇ ਰਹਿਣ, ਨਵੇਂ ਤੋਂ ਨਵੀਂ ਚੀਜ਼ ਦੇਖਣ ਨੂੰ ਆਪਾਂ ਨੂੰ ਮਿਲਦੀ ਰਵੇ। ਤੇ ਪਿਛਲੇ ਸਾਲ ਤੋਂ ਨਿਸ਼ਾਨ ਸਾਹਿਬ ਤਿਆਰੀ ਸੀ ਉਹਨਾਂ ਦੀ, ਐਤਕੀ ਸੰਪੂਰਨ ਨਿਸ਼ਾਨ ਸਾਹਿਬ ਹੋਏ ਆ। ਤੇ 200 ਫੁੱਟ ਦੀ ਲੰਬਾਈ ਹੈ ਜੀ ਇਹਨਾਂ ਦੀ, ਉਹ ਤੋਂ ਵੱਧ ਹੀ ਹੋ ਗਈ 200 ਤੋਂ। ਤੇ ਤੁਹਾਨੂੰ ਸੇਵਾਦਾਰ ਦਿਖਾਉਂਦੇ ਆ, ਲੱਗੇ ਹੋਏ ਸੇਵਾਦਾਰ। ਸਤਿ ਸ਼੍ਰੀ ਅਕਾਲ। ਤੇ ਇੱਧਰ ਬੀਬੀਆਂ ਲੱਗੀਆਂ ਆਟਾ ਗੁੰਨਣ, ਆਟੇ ਦੀ ਤਿਆਰੀ, ਬਸ ਲੰਗਰ ਸ਼ੁਰੂ ਹੋ ਜਾਣਾ। ਮੈਂ ਖਿਆਲ 3, 3:30 ਦਾ ਹੋ ਗਿਆ ਟਾਈਮ ਨਾ, 4 ਵੱਜ ਗਏ ਆ, ਠੀਕ ਆ।
ਆ ਦੋਹਰੀ ਲੈ ਕੇ, ਦੋਹਰੀ ਸਹੀ ਰਹਿਣੀ ਆ। ਦੋਹਰੀ ਲੈ ਕੇ। ਹਾਂ, ਹਾਂ, ਦੋਹਰੀ ਸਹੀ ਰਹਿਣੀ ਆ।
ਇੱਧਰ ਜਲੇਬੀਆਂ ਦੀ ਤਿਆਰੀ, ਅੱਜ ਚਾਹਣੀ ਤਿਆਰ ਹੁੰਦੀ ਆ। ਯਾਰ ਹੋ ਗਿਆ। ਦੇਖੋ ਆਟਾ ਗੁੰਨਣਾ ਮਸ਼ੀਨ 'ਚ।
ਆਟਾ ਗੁੰਨਦੇ ਆਪਾਂ ਮਸ਼ੀਨ 'ਚ।
ਹਾਂ, ਸੇਵਾ ਬਹੁਤ ਵੱਡੀ ਸੇਵਾ ਹੈ ਆਟੇ ਵਾਲੀ। ਬੀਬੀਆਂ ਨੂੰ ਰੱਬ ਤੰਦਰੁਸਤੀ ਦੇਵੇ, ਜਿਹੜੇ ਆਟੇ ਦੀ ਸੇਵਾ ਕਰਦੀਆਂ, ਲੰਗਰ ਦੀ ਸੇਵਾ ਕਰਦੀਆਂ। ਤੇ ਇੱਧਰ ਮੈਦਾ ਘੋਲ ਕੇ ਰੱਖ ਲਿਆ, ਇੱਧਰ ਮੈਦਾ ਘੋਲ ਕੇ ਰੱਖਿਆ ਜੀ ਸੰਗਤਾਂ ਲਈ ਜਲੇਬੀਆਂ ਤਿਆਰ ਕਰਨੇ ਨੂੰ। ਬਸ ਸ਼ੁਰੂ ਹੋਣ ਵਾਲੇ ਪ੍ਰੋਗਰਾਮ। ਵਾਹਿਗੁਰੂ। ਸਤਿ ਸ਼੍ਰੀ ਅਕਾਲ ਬਾਬਾ ਜੀ, ਬੈਠੇ ਆ ਇੱਥੇ। ਵਾਹਿਗੁਰੂ, ਵਾਹਿਗੁਰੂ। ਸਤਿਗੁਰ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੀਂ ਪ੍ਰਮਾਤਮਾ। ਵਾਹਿਗੁਰੂ ਸੱਚੇ ਪਾਤਸ਼ਾਹ। ਦੇਖੋ ਜੀ, ਡੈਕੋਰੇਸ਼ਨ ਕਿੰਨੀ ਸੋਹਣੀ ਕੀਤੀ ਹੋਈ ਹੈ। ਵਾਹਿਗੁਰੂ, ਵਾਹਿਗੁਰੂ। ਨਵੇਂ ਪਰਦੇ ਬਿਲਕੁਲ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ।
ਸਤਿਗੁਰ ਸੱਚੇ ਪਾਤਸ਼ਾਹੀ ਪ੍ਰਮਾਤਮਾ ਸਭ ਦਾ ਭਲਾ ਕਰੀ, ਸਭ ਦੀ ਆਸ ਮੁਰਾਦ ਪੂਰੀ ਕਰੀ ਵਾਹਿਗੁਰੂ। ਤੇਰੇ ਘਰ ਮੰਗਣ ਆਉਂਦੇ ਆ ਦਾਤਿਆ, ਕਿਰਪਾ ਕਰ, ਨਾਮ ਦਾਨ ਬਖਸ਼ੀ ਆਪਣਾ, ਸਭ ਤੇ ਮਿਹਰ ਭਰਿਆ ਹੱਥ ਰੱਖੀ ਸੱਚੇ ਪਾਤਸ਼ਾਹ ਵਾਹਿਗੁਰੂ। ਸਤਿਗੁਰ ਸੱਚੇ ਪਾਤਸ਼ਾਹ
ਸੱਚਾ ਸੋ ਆਉ ਜਨਮ ਪਦਾਰਥ ਭਲੇ ਮਨ ਮਨ ਲਾਏ ਭਾਉ ਸੀਸੈ ਆਨੰਦ ਭਇਆ ਸਭ ਜਪਿਆ ਸਭ ਜਪਿਆ ਦੁਖ ਜਾਏ।
ਵਾਹਿਗੁਰੂ।
ਨਾਨਕ ਮਨ ਜਪਤ ਸਿੱਧ ਉਪਜੈ ਸਦਾ ਫਲ ਖਾਏ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਸਤਿਨਾਮ ਵਾਹਿਗੁਰੂ
ਨਾਮ ਆਰਾਧੀਐ ਪੂਰਨ ਜਗਤ ਪੂਰਾ
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ
ਸਿੱਖ ਭੋਗੀਐ ਭਾਣੈ ਕੰਮ ਕਰੇ ਕਰੇ ਸਭ ਦਾ ਭਾਣੈ ਦੁਖ ਭਲੇ ਭਾਣੇ ਵਰਤੈ ਸਦਾ ਭਾਣੇ ਵਿਰਲੇ ਜੇ ਕਉ ਸਤਿ
ਵਾਹਿਗੁਰੂ ਸੱਚੇ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਸਤਿਗੁਰ ਸੱਚੇ ਪਾਤਸ਼ਾਹ ਸਤਿਨਾਮ ਵਾਹਿਗੁਰੂ, ਕਿਰਪਾ ਕਰ, ਬਖਸ਼ ਲੈ, ਬਖਸ਼ ਲੈ। ਹੇ ਧੰਨ ਧੰਨ ਬਾਬਾ ਹੰਦਾਲ ਜੀ, ਸਭ ਦੀ ਆਸ ਮੁਰਾਦ ਪੂਰੀ ਕਰ ਵਾਹਿਗੁਰੂ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਤੇ ਤੰਦਰੁਸਤੀ ਬਖਸ਼ ਸਾਰਿਆਂ ਨੂੰ ਸੱਚੇ ਪਾਤਸ਼ਾਹ। ਸਾਰਿਆਂ ਦਾ ਭਲਾ ਕਰ ਵਾਹਿਗੁਰੂ, ਕਿਰਪਾ ਕਰ, ਆਪਣਾ ਮਿਹਰ ਭਰਿਆ ਹੱਥ ਰੱਖ ਸਾਰਿਆਂ ਤੇ, ਮਾਲ ਡੰਗਰ ਤੇ ਔਰ ਜੀਵਾਂ ਤੇ ਸਾਰਿਆਂ ਤੇ, ਸਰਬੱਤ ਦਾ ਭਲਾ ਕਰ ਪ੍ਰਮਾਤਮਾ, ਹੱਥ ਦੇ ਕੇ ਰੱਖ ਸਾਰਿਆਂ ਨੂੰ ਸੱਚੇ ਪਾਤਸ਼ਾਹ। ਜਿੰਨੇ ਵੀ ਸੰਗਤ ਦੇਸ਼ ਵਿਦੇਸ਼ ਤੋਂ ਸਾਨੂੰ ਸੁਣਦੀ ਆ ਵਾਹਿਗੁਰੂ, ਸਾਰਿਆਂ ਦਾ ਭਲਾ ਕਰ, ਸਾਰਿਆਂ ਦੇ ਬਾਬਾ ਹੰਦਾਲ ਜੀ ਅਰਦਾਸ ਬੇਨਤੀ ਸੁਣੋ, ਕਿਰਪਾ ਕਰੋ ਸਾਰਿਆਂ ਤੇ ਜੀ, ਤੰਦਰੁਸਤੀ ਬਖਸ਼ੋ ਜੀ ਵਾਹਿਗੁਰੂ। ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਹੰਦਾਲ ਜੀ, ਆਪਣਾ ਮਿਹਰ ਭਰਿਆ ਹੱਥ ਰੱਖੋ ਸਾਰਿਆਂ ਤੇ, ਕਿਰਪਾ ਕਰੋ ਸੱਚੇ ਪਾਤਸ਼ਾਹ। ਸਭ ਦੀ ਆਸ ਨਾਲ ਸੁਣੋ, ਸਭ ਦੀ ਆਸ ਨਾਲ ਪੂਰੀ ਕਰੋ ਤੇ ਜੋ ਵੀ ਕਿਸੇ ਦੀ ਇੱਛਾ ਆ ਬਾਬਾ ਹੰਦਾਲ ਜੀ ਸਭ ਦੀ ਸੁਣੋ ਤੇ ਉਹਨਾਂ ਨੂੰ ਸਾਰਾ ਕੁਛ ਦਿਓ ਪਰਮਾਤਮਾ ਜੀ, ਵੀ ਕੋਈ ਕਿਸੇ ਦੀ ਆਸ ਨਾ ਰਹਿ ਜਾਵੇ ਤੇ ਕਿਸੇ ਦੀ ਆਸ ਮੁਰਾਦ ਸਾਰਿਆਂ ਦੀ ਪੂਰੀ ਹੋਵੇ। ਸਾਰਿਆਂ ਲਈ ਮੈਂ ਅਰਦਾਸ ਕਰਦੀ ਹਾਂ ਬਾਬਾ ਹੰਦਾਲ ਜੀ, ਕਿਰਪਾ ਕਰੋ ਸਾਰਿਆਂ ਤੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ। ਤੰਦਰੁਸਤੀਆਂ ਦਿਓ ਸਾਰਿਆਂ ਨੂੰ ਤੇ ਦੁੱਖ ਦਲਿੱਦਰ ਦੂਰ ਕਰੋ ਤੇ ਜੇ ਕਿਸੇ ਦੇ ਕਸ਼ਟ ਵੀ ਆਇਆ ਤਾਂ ਵੀ ਦੂਰ ਕਰੋ। ਕਿਸੇ ਨੂੰ ਦੁੱਧ ਪੁੱਤ ਦੀ ਲੋੜ ਆ ਵਾਹਿਗੁਰੂ, ਸਾਰਿਆਂ ਨੂੰ ਦਿਓ ਸੱਚੇ ਪਾਤਸ਼ਾਹ, ਕਿਰਪਾ ਕਰੋ ਸਾਰਿਆਂ ਤੇ ਨਾ, ਤੰਦਰੁਸਤੀਆਂ ਦਿਓ। ਸਭ ਤੋਂ ਵੱਡੀ ਗੱਲ ਤੰਦਰੁਸਤੀ ਹੈ ਜੀ।
ਕਿਰਪਾ ਕਰ ਵਾਹਿਗੁਰੂ, ਆਪਣਾ ਮਿਹਰ ਭਰਿਆ ਹੱਥ ਸਾਰਿਆਂ ਤੇ ਰੱਖੋ। ਤੇ ਦੇਖੋ ਜੀ, ਡੈਕੋਰੇਸ਼ਨ ਕਿੰਨੀ ਸੋਹਣੀ ਆ ਤੇ ਆਹ ਦੇਖੋ ਗੁਬਾਰੇ ਲਾਏ ਆ ਤੇ ਸਾਰੇ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਆ, ਬਹੁਤ ਵਧੀਆ ਆ। ਇਹ ਭੋਰਾ ਸਾਹਿਬ ਬਾਬਾ ਹੰਦਾਲ ਜੀ ਕਿਰਪਾ ਕਰਨ। ਸੱਚੇ ਪਾਤਸ਼ਾਹ,
ਮੁੱਖ ਘਰ ਦਾ ਤੋਂ 10 ਸਾਲ ਦੀ
ਸੱਚੇ ਪਾਤਸ਼ਾਹ, ਵਾਹਿਗੁਰੂ, ਸੱਚੇ ਪਾਤਸ਼ਾਹ, ਵਾਹਿਗੁਰੂ, ਵਾਹਿਗੁਰੂ। ਕਿੰਨੀ ਹਵਾ ਚੱਲਣ ਡਈ ਆ ਬਾਹਰ। ਦੇਖੋ, ਇਸ ਸਰੋਵਰ ਦੀ ਚਾਰ ਦੀਵਾਰੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਵਾਹਿਗੁਰੂ ਸੱਚੇ ਪਾਤਸ਼ਾਹ। ਸਰੋਵਰ ਦੇ ਪਰਿਕਰਮਾ ਕਰਾਉਂਦੇ ਤੁਹਾਨੂੰ ਜੀ ਸਾਰੀਆਂ, ਤੇ ਤੁਸੀਂ ਦੇਸ਼ ਵਿਦੇਸ਼ ਬੈਠੇ ਦਰਸ਼ਨ ਕਰੋ ਚਾਰ ਦੀਵਾਰੀ ਦੇ, ਸਰੋਵਰ ਦੇ। ਕਿਰਪਾ ਕਰੋ ਸੱਚੇ ਪਾਤਸ਼ਾਹ। ਦੇਖੋ, ਪਾਣੀ ਦੀਆਂ ਲਹਿਰਾਂ ਚੱਲਦੀਆਂ ਜਾ ਰਹੀਆਂ, ਜਿੱਧਰਲੀ ਹਵਾ ਹੁੰਦੀ ਹੈ ਉੱਧਰ ਹੀ ਪਾਣੀ, ਜਿੱਦਾਂ ਕਹਿ ਲਓ ਵੀ ਤਰੰਗਾਂ ਜਿਹੀਆਂ ਚੱਲਣ ਡਈਆਂ ਉੱਦਾਂ ਹੀ। ਬਸ ਹੋਰ ਘੜੀ ਨੂੰ ਸੰਗਤਾਂ ਆਈ ਜਾਣੀਆਂ, ਆਪਣੇ ਆਪਣੇ ਡਿਊਟੀਆਂ ਸੰਭਾਲੀ ਜਾਣੀਆਂ, ਸੇਵਾ ਕਰੀ ਜਾਣ। ਦੇਖੋ ਜੀ, ਅੱਜ ਦਾ ਦਿਨ ਹੈ, ਸੇਵਾ ਦਾ ਮੌਕਾ ਆ, ਫਿਰ ਵਾਹਿਗੁਰੂ ਨੇ ਅਗਲੇ ਸਾਲ ਦੇਣਾ ਆ, ਤੇ ਸੇਵਾ ਕਰ ਲਓ। ਤੇ ਚਲੋ ਮੈਂ ਕਿਹਾ ਖੈਰ ਘਰ ਦੇ ਕੰਮ ਕਾਰ ਫਟਾਫਟ ਨਿਬੇੜ ਲਏ ਮੈਂ, ਸਬਜ਼ੀ ਬਣਾ ਕੇ ਰੱਖ ਲਈ ਆ, ਡੰਗਰਾਂ ਨੂੰ ਪੱਠੇ ਵੀ ਪਾ ਦਿੱਤੇ ਆ। ਤੇ ਚਲੋ ਮੈਂ ਕਿਹਾ ਫਟਾਫਟ ਜਾਵਾਂ। ਤੇ ਡਾਕਟਰ ਸਾਹਿਬ ਹੁਣੀ ਪਹਿਲੇ ਆਏ ਸੀਗੇ ਤੇ ਨਾਲ ਉਹਨਾਂ ਦੇ ਫਰੈਂਡ ਆਏ ਸੀਗੇ, ਸੇਵਾ ਕਰਨੀ ਸੀ ਹਾਂ ਜਲੇਬੀਆਂ ਦੀ। ਤੇ ਮੇਰੀ ਬੜੀ ਇੱਛਾ ਹੁੰਦੀ ਸੀਗੀ, ਮੈਂ ਗੁਰੂ ਘਰ ਆ ਕੇ ਅਰਦਾਸ ਕਰਨੀ ਵੀ ਵਾਹਿਗੁਰੂ ਸਾਨੂੰ ਵੀ ਸਾਡੇ ਵੀ ਹਿੱਸੇ ਕੋਈ ਸੇਵਾ ਦਿਓ, ਹੈ ਨਾ। ਤੇ ਵਾਹਿਗੁਰੂ ਨੇ ਮੇਰੀ ਸੁਣ ਲਈ ਵੀ ਸਾਡੇ ਹਿੱਸੇ ਵੀ ਸੇਵਾ ਆਈ ਆ, ਵੀ ਅਸੀਂ ਵੀ ਸੇਵਾ ਦੇ ਕਾਬਲ ਹੋ ਜਾਈਏ, ਹੈ ਨਾ। ਤੇ ਮੇਰੀ ਬਸ ਇਹੀ ਇੱਛਾ ਹੁੰਦੀ ਸੀਗੀ ਵੀ ਵਾਹਿਗੁਰੂ ਸਾਡੇ ਕੋਲ ਵੀ ਕੋਈ ਸੇਵਾ ਲੈਣ, ਹੈ ਨਾ, ਤੇ ਅਸੀਂ ਵੀ ਕੋਈ ਸੇਵਾ 'ਚ ਹਿੱਸਾ ਪਾਈਏ। ਤੇ ਬਸ ਦਿਨ ਦੁਗਣੀ ਔਰ ਰਾਤ ਚੌਗਣੀ ਤਰੱਕੀ ਕਰੀਏ ਵਾਹਿਗੁਰੂ ਦੀ ਮਿਹਰ ਦੇ ਨਾਲ। ਤੇ ਸਾਰਿਆਂ ਲਈ ਤੰਦਰੁਸਤੀ ਮੰਗਦੇ ਹਾਂ, ਕਿਰਪਾ ਵਾਹਿਗੁਰੂ ਸਾਰਿਆਂ ਲਈ, ਹੈ ਨਾ, ਆਪਣਾ ਮਿਹਰ ਭਰਿਆ ਹੱਥ ਰੱਖਣ। ਜਿਹੜੇ ਸਾਡੇ ਬਲੌਗ ਦੇਖਦੇ ਆ ਸਾਡੇ ਦੇਸ਼ ਤੋਂ ਔਰ ਵਿਦੇਸ਼ ਤੋਂ ਸਾਰੇ ਭੈਣ ਭਰਾ, ਹੈ ਨਾ, ਉਹਨਾਂ ਲਈ ਵੀ ਅਰਦਾਸ ਕਰਦੀ ਹਾਂ ਮੈਂ। ਆਪਣਾ ਬਸ ਮਿਹਰ ਭਰਿਆ ਹੱਥ ਰੱਖੋ ਜੀ। ਤੇ ਬਸ ਸੰਗਤ ਆਈ ਜਾਂਦੀ ਹੌਲੀ ਹੌਲੀ ਆਪਣੇ ਘਰਾਂ ਚੋਂ। ਦੇਖੋ ਜੀ, ਅੱਜ ਦੇ ਸੰਗ ਸੇਵਾ ਦਾ ਟਾਈਮ ਆ ਤੇ ਕੱਲ੍ਹ ਨੂੰ ਆਪਾਂ ਆਪਣੇ ਘਰਾਂ ਸਾਰਿਆਂ ਨੇ ਬਹਿ ਜਾਣਾ। ਹਵਾ ਚੱਲ।